ਰਾਮਕਲੀ ਮਹੱਲਾ ਪੰਜਵਾਂ ਰੁੱਤੀ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਰ ਬੰਦਨ ਪ੍ਰਭ ਪਾਰ ਬ੍ਰਹਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਛੇਆਂ ਰੁੱਤਾਂ ਦੁਆਰਾ ਉਪਦੇਸ਼ ਬਖਸ਼ਦੇ ਹਨ। ਜਿਵੇਂ ਬਾਰਾਂ ਮਹੀਨਿਆਂ ਦੁਆਰਾ ਉਪਦੇਸ਼ ਬਖਸ਼ਿਆ ਹੈ, ਜਿਵੇਂ ਪੰਦਰਾਂ ਥਿੱਤਾਂ ਦੁਆਰਾ ਉਪਦੇਸ਼ ਬਖਸ਼ਿਆ ਹੈ, ਇਸੇ ਪ੍ਰਕਾਰ ਛੇਆਂ ਰੁੱਤਾਂ ਦੁਆਰਾ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ। ਇਸ ਸ਼ਲੋਕਾਂ ਦਾ ਨਾਮ ਦੋ ਦੋ ਸ਼ਲੋਕ ਆਉਣਗੇ, ਇੱਕ ਇੱਕ ਛੰਦ ਆਵੇਗਾ। ਪਹਿਲੇ ਦੋ ਸ਼ਲੋਕ ਤੇ ਇੱਕ ਛੰਦ ਇਹ ਮੰਗਲ ਹੈ। ਫੇਰ ਅੱਗੇ ਰੁੱਤ ਸ਼ੁਰੂ ਕਰਨਗੇ, ਦੋ ਸ਼ਲੋਕ ਆਉਣਗੇ, ਇੱਕ ਛੰਦ ਆਵੇਗਾ। ਇਸ ਪ੍ਰਕਾਰ ਛੇ ਰੁੱਤਾਂ ਉਚਾਰਨ ਕਰਕੇ ਅੱਠਵਾਂ ਫੇਰ ਛੰਦ ਮਹਾਰਾਜ ਸਾਹਿਬ ਜੀ ਮਗਰੋਂ ਦੋ ਸ਼ਲੋਕ ਤੇ ਇੱਕ ਛੰਦ ਉਚਾਰਨ ਕਰਕੇ ਸੰਪੂਰਨਤਾ ਦਾ ਮੰਗਲ ਕਰਕੇ ਭੋਗ ਪਾਉਣਗੇ। ਇਹ ਅੱਠਾਂ ਛੰਦਾਂ ਵਾਲਾ ਤੇ ਸੋਲਾਂ ਸ਼ਲੋਕਾਂ ਵਾਲੀ ਇਹ ਰੁੱਤੀ ਬਾਣੀ ਹੈ। ਗੁਰੂ ਮਹਾਰਾਜ ਸਾਹਿਬ ਇਹ ਪਰਮ ਪਵਿੱਤਰ ਉਚਾਰਨ ਕਰਦੇ ਹਨ। ਉਪਦੇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰੁੱਤਾਂ ਦੁਆਰਾ ਉਪਦੇਸ਼ ਦਿੰਦੇ ਹਨ ਅਤੇ ਸ਼ਲੋਕ ਪਰਮੇਸ਼ਰ ਦੇ ਜਸ ਨੂੰ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਰ ਬੰਦਨ ਪ੍ਰਭ ਪਾਰ ਬ੍ਰਹਮ।
ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ, ਹੇ ਭਾਈ, ਪ੍ਰਭੂ ਜੋ ਸਮਰੱਥ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਉਸ ਵਾਹਿਗੁਰੂ ਨੂੰ ਨਮਸਕਾਰ ਕਰ। ਦੋਵੇਂ ਹੱਥ ਜੋੜ ਕੇ ਮੱਥਾ ਜਿਹੜਾ ਧਰਤੀ ਤੇ ਲਾਉਣਾ, ਇਹ ਇਹਦਾ ਨਾਮ ਬੰਦਨਾ ਹੈ। ਇਸ ਪ੍ਰਕਾਰ ਬੰਦਨਾ ਕਰ, ਮਨ ਬੁੱਧ ਰੂਪੀ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ ਧੂੜ ਬਣ ਕੇ ਪਾਰ ਬ੍ਰਹਮ ਪਰਮੇਸ਼ਰ ਨੂੰ ਨਮਸਕਾਰ ਕਰ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਦੋਂ ਵੀ ਨਿਹਾਲ ਕਰਿਆ ਕਰਦੇ, ਕਹਿੰਦੇ ਭਈ ਕਰਤਾਰ ਅੱਗੇ ਨਮਸਕਾਰ ਕਰ। ਜੋ ਪ੍ਰੇਮੀ ਮਹਾਰਾਜ ਅੱਗੇ ਝੁਕ ਜਾਂਦਾ ਉਹਦੇ ਬੰਧਨ ਤੋੜ ਦਿਆ ਕਰਦੇ ਮਹਾਰਾਜ ਸਾਹਿਬ, ਮੁਕਤ ਕਰ ਦਿਆ ਕਰਦੇ, ਪ੍ਰੇਮ ਦੇ ਪ੍ਰਵਾਹ ਵਾਹ ਦਿਆ ਕਰਦੇ, ਬ੍ਰਹਮ ਗਿਆਨ ਦੇ ਸਮੇਤ ਕਰ ਦਿਆ ਕਰਦੇ। ਇਸ ਪ੍ਰਕਾਰ ਗੁਰੂ ਸਾਹਿਬ ਨਮਸਕਾਰ ਕਰਾ ਕੇ ਕਾਰਜ ਸਿੱਖ ਦਾ ਏਡਾ ਕਰ ਦਿਆ ਕਰਦੇ। ਸੋ ਆਪ ਅੰਮ੍ਰਿਤ ਰੂਪ ਬਚਨਾਂ 'ਚ ਇਸ ਪ੍ਰਕਾਰ ਕਹਿੰਦੇ ਹਨ,
ਕਰ ਬੰਦਨ ਪ੍ਰਭ ਪਾਰ ਬ੍ਰਹਮ।
ਹੇ ਭਾਈ, ਪ੍ਰਭੂ ਸਮਰੱਥ ਜੋ ਪਾਰ ਬ੍ਰਹਮ ਪਰਮੇਸ਼ਵਰ ਹੈ, ਉਸ ਨੂੰ ਬੰਦਨਾ ਕਰੋ, ਨਮਸਕਾਰ ਕਰੋ, ਹੱਥ ਜੋੜ ਕੇ ਮੱਥਾ ਟੇਕੋ।
ਪਾਛੋ ਸਾਧਹਿ ਧੂੜ।
ਅਤੇ ਜੋ ਮਹਾਰਾਜ ਨੂੰ ਹਰ ਵਕਤ ਨਮਸਕਾਰ ਕਰਦੇ ਆ, ਨਮਸਤੰ ਅਕਾਲੇ ਨਮਸਤੰ ਕਿਰਪਾਲੇ, ਉਹ ਸਾਧ ਹਨ, ਉਹ ਸ੍ਰੇਸ਼ਟ ਪੁਰਖ ਹਨ, ਮਹਾਂਪੁਰਖ। ਉਹਨਾਂ ਦੀ ਧੂੜ ਜਿਨ੍ਹਾਂ ਨੇ ਅੱਠੇ ਪਹਿਰ ਮਨ ਨੂੰ ਸਾਧਿਆ ਹੋਇਆ, ਜਿਨ੍ਹਾਂ ਦੇ ਕਾਮ ਨਹੀਂ, ਕ੍ਰੋਧ ਨਹੀਂ, ਲੋਭ ਨਹੀਂ, ਮੋਹ ਨਹੀਂ, ਹੰਕਾਰ ਨਹੀਂ, ਪੰਜਾਂ ਵਿਕਾਰਾਂ ਨੂੰ ਜਿਨ੍ਹਾਂ ਜਿੱਤਿਆ ਹੋਇਆ, ਉਹਦਾ ਨਾਮ ਸਾਧ ਹੈ।
ਗੁਰਮੁਖ ਸਾਧ ਅਸਾਧ ਸਾਧ ਸਦਾਇਆ, ਭਾਈ ਗੁਰਦਾਸ ਜੀ ਨੇ ਲਿਖਿਆ, ਜਿਹੜਾ ਨਾ ਸਾਧਿਆ ਜਾਣ ਵਾਲਾ ਮਨ ਹੈ, ਇਹਨੂੰ ਜਿੱਤ ਕਰਕੇ ਗੁਰਮੁਖਾਂ ਨੂੰ ਸਾਧ ਸਦਾਉਣਾ ਕੀਤਾ ਹੈ। ਐਸੇ ਸ੍ਰੇਸ਼ਟ ਜੋ ਮਹਾਂਪੁਰਖ ਹਨ, ਉਹਨਾਂ ਦੇ ਚਰਨਾਂ ਦੀ ਧੂੜ ਦੇ ਤਾਈਂ ਬਾਂਛੋ ਚਾਹਣਾ ਕਰੋ।
ਆਪ ਨਿਵਾਰ ਹਰ ਹਰ ਭਜਉ।
ਫੇਰ ਭਾਈ ਆਪਾ ਭਾਵ ਅੰਦਰ ਹੰਕਾਰ ਆ ਜਿਹੜਾ ਦੇਹ ਦੇ ਆਸ, ਇਸ ਨੂੰ ਮੇਟ ਕੇ ਹਰੀ ਜੋ ਸਾਰਿਆਂ ਨੂੰ ਹਰੇ ਕਰਨ ਵਾਲਾ ਹੈ। ਹਰੀ ਹਰਤੀ ਪਾਪ ਪਾਪਾਨੀ ਦੁਸ਼ਟ, ਜੇ ਦੁਸ਼ਟ ਚਿਤਨਾ ਵੀ ਜਪੇ ਉਹਦੇ ਵੀ ਪਾਪ ਮੇਟ ਦਿੰਦਾ ਹੈ। ਜਿਹੜਾ ਭਾਵਨਾ ਨਾਲ ਮਿਲੇ ਉਹਨੂੰ ਜਪੇਗਾ, ਉਹਨੂੰ ਕਿਉਂ ਨਾ ਪ੍ਰਾਪਤ ਹੋਵੇਗਾ। ਉਸ ਆਪਾ ਭਾਵ ਨਿਵਾਰ ਕੇ ਮਹਾਰਾਜ ਦੇ ਨਾਮ ਦਾ ਜਾਪ ਕਰੋ।
ਨਾਨਕ ਪ੍ਰਭ ਭਰਪੂਰ।
ਮਹਾਰਾਜ ਉਹ ਪਰਮੇਸ਼ਰ ਕਿੱਥੇ ਹੈ ਜਿਹਦਾ ਜਾਪ ਕਰਨਾ ਹੈ? ਤਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ, ਹੇ ਪਿਆਰਿਓ, ਪ੍ਰਭੂ ਸਾਰੇ ਭਰਪੂਰ ਵਿਆਪਕ ਹੈ। ਆਕਾਸ਼ ਜਿਹੜਾ ਹੈ, ਹੈ ਤਾਂ ਇਹ ਵਿਆਪਕ, ਪਰ ਇਹ ਤਮੋ ਗੁਣ ਦਾ ਕਾਰਜ ਹੈ ਤੇ ਜੜ ਹੈ। ਉਹ ਭਰਪੂਰ ਹੈ, ਸਾਰਿਆਂ ਦੇ ਅੰਦਰ ਸੱਤਾ ਸਫੁਰਤੀ ਦੇਣ ਵਾਲਾ ਹੈ, ਜਿਸ ਦੀ ਸੱਤਾ ਤੋਂ ਬਗੈਰ ਮੁਰਦਾ ਬਣ ਜਾਂਦਾ ਹੈ, ਜਿਸ ਦੇ ਭਰੇ ਹੋਏ ਪੂਰੇ ਹੋਏ ਸਾਰੇ ਚੇਤਨ ਸੱਤਾ ਨਾਲ ਲਵਾ ਲਵੰਤਾ ਕਰਨ, ਸਾਰੇ ਲੋਕ ਪਰਲੋਕ ਦੀਆਂ ਜਗ੍ਹਾ ਸਾਰੀਆਂ 'ਚੋਂ ਵਿਆਪਕ ਹੈ।
ਕਿਲ ਵਿਖ ਕਾਟਣ ਭੈ ਹਰਨ।
ਫੇਰ ਕੈਸਾ ਹੈ ਪਰਮੇਸ਼ਰ ਕਿਲਵਿਖ ਜਿਹੜੇ ਚਾਰ ਪ੍ਰਕਾਰ ਦੇ ਪਾਪ ਹੈ, ਬ੍ਰਾਹਮਣ ਕੇਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ, ਇਹਨਾਂ ਨੂੰ ਕੱਟਣ ਵਾਲਾ ਹੈ
ਭੈ ਹਰਨ।
ਅਤੇ ਜੰਮਣ ਮਰਨ ਦੇ ਭੈ ਨੂੰ ਮੇਟਣ ਵਾਲਾ ਹੈ।
ਸੁਖ ਸਾਗਰ ਹਰ ਰਾਏ।
ਉਹ ਸੁੱਖਾਂ ਦਾ ਸਮੁੰਦਰ ਹੈ। ਹਰੀ ਪਰਮੇਸ਼ਰ ਆਪ ਪ੍ਰਕਾਸ਼ ਰੂਪ ਰਾਜਾ ਰੂਪ ਹੈ।
ਦੀਨ ਦਇਆਲ ਦੁਖ ਭੰਜਨੋ।
ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ, ਅਗਿਆਨ ਦੇ ਦੁੱਖਾਂ ਨੂੰ ਮੇਟ ਭੰਨਣ ਵਾਲਾ ਹੈ।
ਨਾਨਕ ਨੀਤ ਧਿਆਏ।
ਸਤਿਗੁਰੂ ਸਾਹਿਬ ਕਹੇ ਉਹ ਨਿਤ ਸਰੂਪ ਹੈ, ਉਹਨੂੰ ਨਿੱਤ ਹੀ ਧਿਆਇਆ ਕਰੋ।
ਸ਼ੰਤ ਜਸ ਗਾਵੋ ਵਡ ਭਾਗੀ ਹੋ।
ਹੇ ਵੱਡਿਆਂ ਭਾਗਾਂ ਵਾਲੇ ਪੁਰਖੋ, ਵਾਹਿਗੁਰੂ ਦੇ ਜਸ ਨੂੰ ਗਾਉਣਾ ਕਰੋ, Kirtan ਨੂੰ ਗਾਵੋ ਅਤੇ ਬੇਨਤੀ ਕਰੋ ਮਹਾਰਾਜ ਅੱਗੇ, ਹੇ ਭਗਵੰਤ ਸਾਡੇ ਤੇ ਕਿਰਪਾ ਕਰੋ, ਆਪਦੇ ਜਸ ਨੂੰ ਗਾਈਏ।
ਕਰ ਕਿਰਪਾ ਭਗਵੰਤ ਜੀਉ।
ਜਦੋਂ ਕਿਰਪਾ ਕਰੇ ਭਗਵੰਤ ਪਰਮੇਸ਼ਰ ਭਾਗ ਖਟ ਭਗਾਂ ਸੁਪੰਨ, ਤਾਂ ਭਾਈ ਜਸ ਗਾਇਆ ਜਾਂਦਾ ਹੈ। ਵੱਡਿਆਂ ਭਾਗਾਂ ਵਾਲਿਓ ਅਰਦਾਸ ਕਰੋ ਕਿ ਮਹਾਰਾਜ ਸਾਡੇ ਤੇ ਕਿਰਪਾ ਕਰੋ, ਆਪਦਾ Kirtan ਜਸ ਗਾਈਏ।
ਰੁੱਤੀ ਮਾਹ ਮੂਰਤ ਘੜੀ।
ਉਹਨਾਂ ਦੀਆਂ ਰੁੱਤਾਂ ਜਿਹੜੀਆਂ ਹਨਗੀਆਂ ਛੇ ਤੇ ਮਾਹ ਮਹੀਨੇ ਮੂਰਤ ਮਹੂਰਤ ਦੋ ਘੜੀਆਂ ਤੇ ਘੜੀ ਇੱਕ।
ਗੁਣ ਉਚਰਤ ਸੋਭਾਵੰਤ ਜੀਉ।
ਜਿਸ ਰੁੱਤ ਵਿੱਚ, ਜਿਸ ਮਹੀਨੇ ਵਿੱਚ, ਜਿਸ ਦੋ ਘੜੀਆਂ ਵਿੱਚ, ਜਿਸ ਘੜੀ ਵਿੱਚ ਵਾਹਿਗੁਰੂ ਦੇ ਗੁਣ ਉਚਾਰਨ ਕਰੀਏ, ਉਹ ਸਾਰੀਆਂ ਰੁੱਤਾਂ ਥਿੱਤਾਂ ਵਾਰ ਸਭ ਸੋਭਾ ਵਾਲੇ ਹੋ ਜਾਂਦੇ ਹੈ।
ਉਹ ਜਸ ਵਾਲੇ ਹੋ ਜਾਂਦੇ ਹੈ, ਪਰਮੇਸ਼ਰ ਦੀ ਭਗਤੀ ਦੇ ਸਹਿਤ ਰੰਗੇ ਜਾਂਦੇ ਹਨ। ਇਉਂ ਜਸ ਉਚਾਰਨੇ ਕਰਕੇ ਰੁੱਤਾਂ ਜਿਹੜੀਆਂ ਅਵਸਥਾ ਹਨ ਦੇਹ ਦੀਆਂ, ਬਾਲ ਜੁਆ ਬਿਰਧ ਅਵਸਥਾ ਆਦਿਕ, ਪ੍ਰੌਢ ਅਵਸਥਾ ਆਦਿਕ ਤੇ ਮਹੀਨਿਆਂ ਦੀ ਨਿਆਈ। ਜਿਹੜੇ ਸਾਧ ਸੰਗਤ ਜੀ ਸਾਡੇ ਸਰੀਰ ਦੇ ਅੰਦਰ ਸੁਭਾਅ ਹਨ, ਪੰਜ ਗਿਆਨ ਇੰਦਰੀ ਹੈ, ਪੰਜ ਆਪਣੇ ਕਰਮ ਇੰਦਰੀ ਹੈ, ਮਨ ਤੇ ਬੁੱਧ ਦੇ ਬਾਰਾਂ ਮਹੀਨਿਆਂ ਦੀ ਨਿਆਈ ਹੈ। ਮਹੂਰਤ ਦੋ ਘੜੀਆਂ ਦੀ ਨਿਆਈ, ਜਿਸ ਵਕਤ ਜਨਮ ਦਾ ਘੜੀ ਤੇ ਇੱਕ ਮਰਨ ਦੀ ਘੜੀ, ਇਹ ਮਹੂਰਤ ਹਨ। ਘੜੀ ਇੱਕ ਜਦੋਂ ਗੁਰਾਂ ਦੀ ਸ਼ਰਨ ਪਈਏ, ਇਹ ਘੜੀਆਂ ਹਨ।
ਗੁਣ ਉਚਰਤ ਸੋਭਾਵੰਤ ਜੀਉ।
ਜਦੋਂ ਗੁਣ ਉਚਾਰਨ ਕਰੀਏ ਸੋਭਾ ਵਾਲੇ ਹੋ ਜਾਈਦਾ। ਹੇ ਪਿਆਰੇ ਜੀ,
ਗੁਣ ਰੰਗ ਰਾਤੇ ਧੰਨ ਤੇ ਜਨ।
ਜਿਹੜੇ ਵਾਹਿਗੁਰੂ ਦੇ ਗੁਣ ਦੇ ਪ੍ਰੇਮ ਵਿੱਚ ਰੰਗੇ ਹੋਏ ਹੈ, ਗੁਣਾਂ ਦੇ ਰੰਗ ਆਨੰਦ ਵਿੱਚ ਰਤੇ ਹੋਏ ਹੈ, ਉਹ ਧੰਨਤਾ ਦੇ ਯੋਗ ਪੁਰਖ ਹਨ, ਮਹਾਂਪੁਰਖ।
ਜਿਨੀ ਇਕ ਮਨ ਧਿਆਇਆ।
ਉਹ ਗੁਣ ਕਿਹੜੇ ਆ ਸਾਰਿਆਂ ਚੋਂ? ਕਹਿੰਦੇ ਜਿਹਨਾਂ ਇਕਾਗਰ ਮਨ ਹੋ ਕੇ, ਇੱਕ ਚਿੱਤ ਹੋ ਕੇ, ਇੱਕ ਸਿਰੋਮਣੀ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਸਭ
ਸਫਲ ਜਨਮ ਭਇਆ ਤਿਨ ਕਾ।
ਉਹਨਾਂ ਦਾ ਜਨਮ ਸਾਰਾ ਹੀ ਸਫਲਾ ਹੋ ਗਿਆ ਹੈ, ਨਿਸਫਲ ਨਹੀਂ ਗਿਆ।
ਜਿਨੀ ਸੋ ਪ੍ਰਭ ਪਾਇਆ।
ਜਿਨ੍ਹਾਂ ਨੇ ਉਸ ਪ੍ਰਭੂ ਦੇ ਤਾਈਂ ਪਾ ਲਿਆ, ਗਿਆਨ ਫਲ ਦੇ ਸਹਿਤ ਹੋ ਗਏ ਹਨ ਉਹ।
ਪੁੰਨ ਦਾਨ ਨਾ ਤੁਲ ਕਿਰਿਆ।
ਮਹਾਰਾਜ ਦੇ ਭਜਨ ਦੇ ਬਰਾਬਰ ਭਾਈ ਨਾ ਕੋਈ ਪੁੰਨ ਹੈ ਕਿਸੇ ਪੁਰਬ ਦੇ ਸਮੇਂ ਨੂੰ ਬੰਨ੍ਹ ਕੇ ਜਿਹੜਾ ਕਰਨਾ ਹੈ, ਕਿਸੇ ਪੁਰਬ ਨੂੰ ਜਾਣ ਕਰਕੇ ਵੀ ਪੁੰਨਿਆਂ ਦਾ ਪੁਰਬ ਹੈ, ਮੱਸਿਆ ਦਾ ਪੁੰਨ ਪੁਰਬ ਹੈ, ਸੰਗਰਾਂਦ ਦਾ ਪੁਰਬ ਹੈ, ਇਹ ਪਰਬ ਨੂੰ ਮੰਨ ਕੇ ਜਿਹੜਾ ਦਾਨ ਕਰਨਾ ਉਹ ਪੁੰਨ ਹੁੰਦਾ ਹੈ। ਦਾਨ ਜਿਹੜਾ ਸੁਤੇ ਮੇਰ ਛੱਡ ਕੇ ਅਤਿਥੀ ਨੂੰ ਦੇ ਦੇਣਾ, ਅਭਿਆਗਤ ਨੂੰ, ਤੇ ਕਿਰਿਆ ਯੋਗ ਅਭਿਆਸ ਦੀ ਕਿਰਿਆ ਜਿਹੜੀ ਹੈ, ਇਹ ਮਹਾਰਾਜ ਦੇ ਨਾਮ ਦੇ ਬਰਾਬਰ ਬਿਲਕੁਲ ਕੋਈ ਚੀਜ਼ ਨਹੀਂ ਹੋ ਸਕਦੀ।
ਹਰ ਸਰਬ ਪਾਪਾ ਹੰਤ ਜੀਉ।
ਹਰੀ ਅਕਾਲ ਪੁਰਖ ਐਸਾ ਹੈ, ਸਾਰਿਆਂ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਇਹ ਇੱਕ ਇੱਕ ਪਾਪ ਦੇ ਨਿਰੋਹ ਰੋਕਣ ਵਾਲੇ ਹੋਣਗੇ, ਪਰ ਸਾਰਿਆਂ ਪਾਪਾਂ ਦੇ ਨਾਸ਼ ਕਰਨ ਵਾਲਾ ਮਹਾਰਾਜ ਦਾ ਨਾਮ ਹੈ।
ਬਿਨਵੰਤ ਨਾਨਕ ਸਿਮਰ ਜੀਵਾ।
ਸ੍ਰੀ Guru_Nanak_Dev ਜੀ ਬੇਨਤੀ ਪੂਰਵਕ ਕਹਿੰਦੇ ਹਨ, ਹੇ ਭਾਈ, ਇਸ ਤਾਂ ਸਿਮਰ ਸਿਮਰ ਕੇ ਜਿਉਂਦੇ ਹਾਂ।
ਜਨਮ ਮਰਨ ਰਹੰਤ ਜੀਉ।
ਜਿਨ੍ਹਾਂ ਜਿਨ੍ਹਾਂ ਨੂੰ ਸਿਮਰਿਆ ਉਹ ਜੰਮਣ ਮਰਨ ਤੋਂ ਰਹਿਤ ਹੋ ਗਏ ਹੈ। ਵਾਹਿਗੁਰੂ ਜੰਮਣ ਮਰਨ ਚ ਆਉਣ ਵਾਲਾ ਨਹੀਂ ਰਹਿਤ ਹੈ, ਤੇ ਉਹ Simran ਵਾਲਿਆਂ ਨੂੰ ਵੀ ਜੰਮਣ ਮਰਨ ਤੋਂ ਰਹਿਤ ਕਰ ਲੈਂਦਾ ਹੈ।
ਸ਼ਲੋਕ। ਉਦਮ ਅਗਮ ਅਗੋਚਰੋ।
ਹੁਣ ਰੁੱਤਾਂ ਦੁਆਰਾ ਉਪਦੇਸ਼ ਦਿੰਦੇ ਹਨ, ਹੇ ਭਾਈ ਉਦਮ ਕਰੋ ਪ੍ਰੇਮੀਓ, ਜੋ ਅਗਮ ਅਸੁੱਧ ਮਨ ਕਰਕੇ ਗਮਤਾ ਨਹੀਂ ਜਿਸ ਦੀ ਪਾਈ ਦੀ, ਅਗੋਚਰੋ ਇੰਦਰੀਆਂ ਦੇ ਵਿਸ਼ਿਆਂ ਦੇ ਅਧੀਨ ਨਹੀਂ, ਅਗੋਚਰ ਹੈ, ਵਿਸ਼ੇ ਹੈ।
ਚਰਨ ਕਮਲ ਨਮਸਕਾਰ।
ਉਹਦੇ ਚਰਨ ਜੋ ਪੂਜਨੀਕ ਹਨ, ਕਵਲਵਤ ਪ੍ਰਕਾਸ਼ ਰੂਪ ਹਨਗੇ, ਚਰਨ ਅਧਿਸ਼ਟਾਨ ਸਰੂਪ ਹੈ, ਜੋ ਕਵਲਵਤ ਨਿਰਲੇਪ ਹੈ, ਉਹਨੂੰ ਨਮਸਕਾਰ
ਕਰੋ।
ਕਥਨੀ ਸਾ ਤੁਧ ਭਾਵਸੀ,
ਹੇ ਪਰਮੇਸ਼ਰ, ਕਥਾ ਕੀਤੀ ਹੋਈ ਸਾ ਉਹ ਤੈਨੂੰ ਪਿੱਛੇ ਭਾਉਂਦੀ ਸੀ, ਹੁਣ ਭਾਉਂਦੀ ਹੈ, ਅੱਗੇ ਨੂੰ ਭਾਵੇਗੀ।
ਨਾਨਕ ਨਾਮ ਆਧਾਰ।
ਜੋ ਕਥਾ ਕਰਨ ਵਾਲੇ ਦੇ ਅੰਦਰ ਨਾਮ ਦਾ ਆਸਰਾ ਜੇ ਹੋਵੇ, ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਕਥਾ ਤੈਨੂੰ ਭਾਉਂਦੀ ਸੀ, ਭਾਉਂਦੀ ਹੈ, ਅੱਗੇ ਨੂੰ ਭਾਵੇਗੀ। ਸਾ ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ ਕਥਾ ਤੈਨੂੰ ਭਾਉਂਦੀ ਸੀ। ਜੋ ਕਥਾ ਕਰਨ ਵਾਲੇ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਆਸਰਾ ਗੁਰੂ ਸਾਹਿਬ ਜੀ ਕਹਿੰਦੇ ਹੋਵੇ, ਜੇ ਐਵੇਂ ਫੋਕਾ ਹੀ ਨਾ ਹੋਵੇ ਚੁੰਚ ਗਿਆਨੀ।
ਸੰਤ ਸਰਣ ਸਾਜਨ ਪਰਹੋ,
ਹੇ ਸੱਜਣ ਪਿਆਰੇ ਜਗਿਆਸੂ ਜਨੋ, ਸੰਤ ਜੋ ਤਤਵੇ ਤੇ ਅੰਜਨਾ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੀ ਸ਼ਰਨ ਸਾਰੇ ਪੈਣਾ ਕਰੋ।
ਸੁਆਮੀ ਸਿਮਰ ਅਨੰਤ।
ਅਤੇ ਸੰਤਾਂ ਦੀ ਸ਼ਰਨ ਪੈ ਕੇ ਅਨੰਤ ਜੋ ਅੰਤ ਤੋਂ ਰਹਿਤ ਵਾਹਿਗੁਰੂ ਮਾਲਕ ਹੈ, ਉਹਦਾ Simran ਕਰੋ। ਜੋ ਸੁਆਮੀ ਦਾ Simran ਕਰਦੇ ਆ ਸੰਤ, ਅਨੰਤ ਸਰੂਪ ਦੀ ਪ੍ਰਾਪਤੀ ਵਾਲੇ ਹੈ, ਉਹਨਾਂ ਦੀ ਸ਼ਰਨ ਪੈਣਾ ਕਰੋ, ਭੇਖੀਆਂ ਦੀ ਸ਼ਰਨ ਨਾ ਪਾਓ।
ਸੂਕੇ ਤੇ ਸੂਕੇ ਤੇ ਹਰਿਆ ਥੀਆ,
ਜਿਹੜੇ ਸੁੱਕੇ ਹੋਏ ਸਨ ਉਹ ਹਰੇ ਕਰ ਦਿੱਤੇ ਉਹਨਾਂ, ਹਰੇ ਭਰੇ। ਸੁੱਕੇ ਜਿਹੜੇ ਅੰਤਾਕਰਨ ਸੀ ਸਰਦਾ ਰੂਪੀ ਲਗਰਾਂ ਦੇ ਸਹਿਤ ਉਹ ਕਰ ਦਿੱਤੇ ਹਰੇ ਭਰੇ। ਕਰਨਾ ਮੈਂ ਤੇਰੀ ਮੁੱਤਾ ਪੇਖਿਆ ਸੁੰਦਰ, ਇਹ ਕੂ ਨਿਕਲ ਆਈਆਂ ਉਹਨਾਂ 'ਚ ਪੰਖੜੀਆਂ। ਇਸ ਪ੍ਰਕਾਰ ਸਤ ਸੰਤੋਖ ਦੇ ਪੱਤਰ ਲੱਗ ਗਏ ਉਹਨਾਂ ਦੇ ਤਾਈਂ। ਇਸ ਪ੍ਰਕਾਰ ਉਹਨਾਂ ਦਾ ਮਨ ਹਰਾ ਭਰਾ ਪ੍ਰੇਮ ਦੇ ਸਹਿਤ ਕਰ ਦਿੱਤਾ ਹੋ ਗਿਆ।
ਨਾਨਕ ਜਪ ਭਗਵੰਤ।
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਭਗਵੰਤ ਪਰਮੇਸ਼ਰ ਦਾ ਜਾਪ ਕੀਤਾ ਹੈ।
ਸ਼ੰਤ ਰੁੱਤ ਸਰਸ ਬਸੰਤ ਮਾਹ,
ਮਹਾਰਾਜ ਦੇ ਤਾਂ ਨਹੀਂ ਲਈ ਆਉਂਦੇ। ਅੱਛਾ ਅੱਛਾ।
ਸ਼ੰਤ ਰੁੱਤ ਸਰਸ ਬਸੰਤ ਮਾਹ।
ਮਹਾਰਾਜ ਕਹਿੰਦੇ ਸਹਿਤ ਰਸ ਦੇ ਸਰਸ ਅਧਿਕਤਾ ਦੇ ਸਹਿਤ ਬਸੰਤ ਦੀ ਰੁੱਤ ਹੈ,
ਚੇਤ ਵੈਸਾਖ ਸੁਖ ਮਾਸ ਜੀਉ,
ਜਿੱਥੇ ਮਾਂ ਵਿੱਚ ਬਸੰਤ ਦੇ ਚੇਤ ਦਾ ਮਹੀਨਾ ਤੇ ਵਿਸਾਖ ਦਾ ਮਹੀਨਾ, ਇਹ ਸੁਖ ਵਾਲੇ ਮਹੀਨੇ ਮੰਨੇ ਹੈ। ਐਸੀ ਬਸੰਤ ਦੀ ਰੁੱਤ ਹੈ। ਹੇ ਗੁਰਸਿੱਖੋ, ਸਮਝਣਾ ਕਰੋ। ਇਸੇ ਪ੍ਰਕਾਰ
ਰੁੱਤ ਸਰਸ ਬਸੰਤ ਮਾਹ।
ਰੁੱਤ ਸਹਿਤ ਰਸ ਆਨੰਦ ਦੇ ਪੈਦਾ ਕਰਨ ਵਾਲੀ ਉਹ ਅਵਸਥਾ ਹੈ। ਬਸੰਤ ਜਿਹੜੀ ਸ਼ੌਂਕ ਅਵਸਥਾ ਹੈ ਅਤੇ ਬਸੰਤ ਵਸ ਜਾਂਦਾ ਜਦੋਂ ਅਤਿਅੰਤ ਪਰਮੇਸ਼ਰ ਹਿਰਦੇ 'ਚ, ਜਿਸ ਰੁੱਤ ਵਿੱਚ, ਜਿਸ ਅਵਸਥਾ ਵਿੱਚ ਉਹ ਸਹਿਤ ਰਸਦੇ ਹੈ।
ਚੇਤ ਵੈਸਾਖ ਸੁਖ ਮਾਸ ਜੀਉ,
ਇਹ ਮਨੁੱਖਾ ਜਨਮ ਹੈ ਚੇਤ ਦਾ ਮਹੀਨਾ, ਇਹਦੇ ਵਿੱਚ ਚੇਤਨਾ ਕਰੋ ਪਰਮੇਸ਼ਰ ਨੂੰ। ਤੇ ਵੈਸਾਖ ਅਤੇ ਵੈ ਉਹ ਸਾਖੀ ਰੂਪ ਹੈ ਸਾਰਿਆਂ 'ਚ। ਇਸ ਪ੍ਰਕਾਰ ਸੁਖ ਮਾਸ ਜੀਉ, ਸੁਖ ਦੇ ਸਹਿਤ ਹੁੰਦਾ ਹੈ ਉਹ ਮਾਸ ਸਰੀਰ ਜੋ ਪਰਮੇਸ਼ਰ ਦੇ ਤਾਈਂ Simran ਕਰਦੇ ਹੈ, ਉਹ ਸਾਖੀ ਰੂਪ ਨੂੰ ਜਾਣ ਕੇ ਚੇਤੇ ਕਰਦੇ ਹੈ। ਇਹ ਚੇਤ ਤੇ ਵਿਸਾਖ ਦਾ ਮਹੀਨਾ ਬਣਿਆ ਹੋਇਆ ਹੈ, ਸੁਖ ਦਾ ਸੁਖਦਾਇਕ ਮਾਸ ਮਹੀਨਾ, ਇਹ ਐਸਾ ਲਾਭਦਾਇਕ ਬਣਿਆ ਹੈ ਅਵਸਥਾ ਇਹ।
ਹਰ ਜੀਉ ਨਾਹ ਮਿਲਿਆ।
ਜਿਨ੍ਹਾਂ ਨੂੰ ਹਰੀ ਪਰਮੇਸ਼ਰ ਨਾਲ ਪਤੀ ਮਿਲ ਗਿਆ ਹੈ,
ਮੌਲਿਆ ਮਨ ਤਨ ਸਾਸ ਜੀਉ।
ਉਹਨਾਂ ਦਾ ਮਨ ਵੀ ਤਨ ਵੀ ਸਵਾਸ ਵੀ ਪ੍ਰਫੁੱਲਤ ਹੋ ਰਹੇ ਜਿਸ ਚੇਤਨ ਦੇ ਨਾਲ। ਹੈ ਪਿਆਰੇ ਜੀ,
ਘਰ ਨਾਹੁ ਨਿਹਚਲ ਅਨੰਦ ਸਖੀਏ।
ਜਿਨ੍ਹਾਂ ਦੇ ਅੰਤःਕਰਨ ਰੂਪੀ ਘਰ 'ਚ ਪਰਮੇਸ਼ਰ ਅਚਲ ਸਰੂਪ ਹੈ, ਉਹਨਾਂ ਨੂੰ ਅਚਲ ਆਨੰਦ ਹੈ। ਸਖੀ ਮਹਾਤਮਾ ਤਤਵੇਤੇ ਜਨੋ,
ਚਰਨ ਕਮਲ ਪਰਫੁੱਲਿਆ।
ਚਰਨਾਂ ਕਮਲਾਂ ਦੇ ਵਿੱਚ ਚਿੱਤ ਉਹਨਾਂ ਦਾ ਪ੍ਰਫੁੱਲਤ ਹੋ ਗਿਆ, ਖਿੜ ਗਿਆ ਹੈ। ਚਰਨ ਜੋ ਅਧਿਸ਼ਟਾਨ ਸਰੂਪ ਹੈ, ਕਮਲਵਤ ਨਿਰਲੇਪ ਹੈ, ਤੇ ਸਰੂਪ ਨੂੰ ਪਾ ਕੇ ਪ੍ਰਫੁੱਲਤ ਹੋ ਗਿਆ, ਖਿੜ ਗਿਆ।
ਸੁੰਦਰ ਸੁਘੜ ਸੁਜਾਨ ਬੇਤਾ।
ਹੇ ਭਾਈ, ਉਹ ਵਾਹਿਗੁਰੂ ਸੁੰਦਰ ਹੈ, ਸਤਿ ਆਨੰਦ ਰੂਪ ਹੈ, ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ, ਸੁਜਾਨ ਅੰਤਰਜਾਮੀ ਹੈ। ਬੇਤਾ ਅੰਤਰਜਾਮੀ ਸੱਚੇ ਪਾਤਸ਼ਾਹ ਸਾਰੇ ਪੜ੍ਹਿਆ ਪੰਡਤ ਆਲਸੀਆ, ਸਾਰਿਆਂ ਸ਼ਾਸਤਰਾਂ ਦਾ ਬੇਤਾ ਉਸੇ ਤੋਂ ਬਣੇ ਹਨ ਜਿੰਨੇ ਵੇਦ ਪੁਰਾਣ।
ਗੁਣ ਗੋਬਿੰਦ ਅਮੁੱਲਿਆ।
ਇਹ ਗੋਬਿੰਦ ਦੇ ਗੁਣ ਹਨ, ਅਮੁੱਲਿਆ ਅਮੋਲਕ ਗੁਣ ਹਨ। ਜਿਨ੍ਹਾਂ ਨੂੰ ਗੋਬਿੰਦ ਦੇ ਗੁਣਾਂ ਨੂੰ ਜਾਣਿਆ ਹੈ ਉਹ ਮੁੱਲ ਹੈ, ਉਹ ਸੁੰਦਰ ਹੈ ਭਗਤੀ ਦੇ ਸਹਿਤ। ਸੁਘੜ ਸ੍ਰੇਸ਼ਟ ਘਾੜਤਾਂ ਦੈਵੀ ਗੁਣਾਂ ਦੀਆਂ ਘੜਨ ਵਾਲੇ ਹੈ। ਸੁਜਾਨ ਉਹ ਚਤੁਰਪੁਰਖ ਹਨਗੇ ਵਿਹਾਰਾਂ ਵਿੱਚ, ਤੇ ਬੇਤਾ ਸ਼ਾਸਤਰਾਂ ਦੇ ਗਿਆਨੀ ਹਨ।
ਗੁਣ ਗੋਬਿੰਦ ਅਮੁੱਲਿਆ।
ਜਿਨ੍ਹਾਂ ਦੇ ਅੰਦਰ ਗੋਬਿੰਦ ਦੇ ਗੁਣ ਅਮੋਲਕ ਆ, ਉਹਦੇ 'ਚ ਸਾਰੇ ਹੀ ਗੁਣ ਹਨ, ਸਮਝਣਾ ਕਰੋ।
ਵੱਡ ਭਾਗ ਪਾਇਆ ਦੁਖ ਗਵਾਇਆ।
ਵੱਡਿਆਂ ਭਾਗਾਂ ਵਾਲਿਆਂ ਨੂੰ ਵਾਹਿਗੁਰੂ ਦੇ ਸਰੂਪ ਨੂੰ ਪਾਇਆ ਹੈ, ਜਿਸ ਨੇ ਜੰਮਣ ਮਰਨ ਦੇ ਦੁੱਖ ਨੂੰ ਸਾਰੇ ਨੂੰ ਗਵਾ ਦਿੱਤਾ ਹੈ।
ਭਈ ਪੂਰਨ ਆਸ ਜੀਉ।
ਇਸ ਪ੍ਰਕਾਰ ਮਹਾਰਾਜ ਦੇ ਪਿਆਰਿਆਂ ਦੀ ਸਾਰੀ ਆਸ਼ਾ ਪੂਰੀ ਹੋ ਗਈ ਹੈ। ਹੇ ਸੰਤ ਜਨ ਜੀ,
ਬਿਨਵੰਤ ਨਾਨਕ ਸਰਣ ਤੇਰੀ।
ਸ੍ਰੀ Guru_Nanak_Dev ਜੀ ਕਹਿੰਦੇ ਨੇ, ਬੇਨਤੀ ਪੂਰਵਕ ਹੇ ਪਰਮੇਸ਼ਰ ਆਪ ਕੀ ਸ਼ਰਨ ਹਾਂ।
ਮਿਟੀ ਜਮ ਕੀ ਤਰਾਸ ਜੀਉ।
ਜਿਹੜਾ ਜਮਾਂ ਦਾ ਤਰਾਸ ਡਰ ਸੀ, ਇਹ ਮਿਟ ਗਿਆ ਹੈ ਉਹਨਾਂ ਦੇ ਹਿਰਦੇ ਚੋਂ। ਹੇ ਪਿਆਰੇ ਜੀ।